ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਦੇ ਵਿੱਚ ਵੀਰੇ ਗੱਲ ਕਰਾਂਗੇ ਕਿ ਪਨੀਰੀ ਦੀ germination ਆ ਜਿਹੜੀ ਉਹ ਕਿੰਨੇ ਦਿਨਾਂ ਬਾਅਦ ਹੁੰਦੀ ਆ। ਇੱਕ ਦੋ ਭਰਾਵਾਂ ਦੇ ਮੈਸੇਜ ਆਏ ਸੀ, ਵੈਸੇ ਕੋਈ ਇਹ ਬਾਹਲਾ ਵੱਡਾ ਮੁੱਦਾ ਨਹੀਂ ਹੈਗਾ germination ਦਾ। ਇਹ ਮੌਸਮ ਦੇ ਉੱਤੇ, ਤੁਹਾਡੀ ਖੇਤ ਦੀ ਮੈਨੇਜਮੈਂਟ ਦੇ ਉੱਤੇ ਤੇ ਕਿਸ ਤਰੀਕੇ ਨਾਲ ਬੀਜੀ ਆ ਉਹਦੇ ਉੱਤੇ ਡਿਪੈਂਡ ਕਰਦਾ ਬਾਈ, ਹਨਾ। ਨੌ ਮਈ ਨੂੰ ਪਨੀਰੀ ਬੀਜੀ ਸੀ ਵੀਰੇ, ਸੁਪਰ ਦੋ ਸੌ ਬਾਰਾਂ ਦੀਆਂ ਸਾਰੀਆਂ ਕਿਆਰੀਆਂ ਨੇ ਇਹ। ਤੇ ਤਕਰੀਬਨ ਹੁਣ ਸਾਰੇ ਪੰਜਾਬ ਦੇ ਵਿੱਚ ਹੀ ਮੀਂਹ ਪੈ ਜਾਂਦਾ, ਇੱਕ ਦਿਨ ਛੱਡ ਕੇ ਜਾਂ ਹਰੇਕ ਦਿਨ ਹੀ। ਤੇ ਇਹ ਵੀਰੇ ਸੁੱਕੀ ਬੀਜੀ ਸੀ ਜਮਾਂ, ਬੀਜ ਆ ਜਿਹੜਾ ਭਿਉਂਤਾ ਸੀ ਦਸ ਕੁ ਘੰਟੇ, ਉਸ ਤੋਂ ਬਾਅਦ ਕੰਘਾ ਮਾਰ ਕੇ ਬੀਜ ਖਿਲਾਰ ਕੇ ਉੱਤੋਂ ਫਿਰ ਕੰਘਾ ਮਾਰ ਕੇ ਰੂੜੀ ਪਾਤੀ ਸੀ, ਮੈਂ ਵੀਡੀਓ ਵੀ ਪਾਈ ਸੀ। ਚੌਥਾ ਦਿਨ ਆ ਬਾਈ, ਹਜੇ ਤੱਕ ਕੋਈ germination ਨਹੀਂ ਹੋਈ, ਇੱਕ ਵੀ germination ਨਹੀਂ ਹੋਈ। ਜਿਹੜੇ ਉੱਤੇ ਰੂੜੀ ਰਾੜੀ ਹੈ ਜਾਂ ਮਾੜਾ ਮੋਟਾ ਇੱਕ ਅੱਧਾ ਠੰਗੂਰ ਆ ਜਿਹੜਾ ਉਹ ਦੇਖਣ ਨੂੰ ਮਿਲਿਆ ਨੀਵੀਆਂ ਥਾਵਾਂ ਦੇ ਉੱਤੇ, ਅਦਰਵਾਈਜ਼ ਕੋਈ germination ਨਹੀਂ ਹੋਈ। ਆਹ ਤੁਸੀਂ ਦੇਖ ਸਕਦੇ ਹੋ, ਆਹ ਠੰਗੂਰ ਵੱਜਿਆ ਹੋਇਆ, ਇੱਕ ਠੰਗੂਰ ਆ ਸੀ ਬਰੀਕ ਜਿਹਾ, ਕਿਤੇ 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 ਠੰਗੂਰ ਜਿਹਾ ਤੁਹਾਨੂੰ ਦੇਖਣ ਨੂੰ ਮਿਲੂਗਾ ਨੀਵੀਆਂ ਥਾਵਾਂ ਦੇ ਉੱਤੇ। ਪਰਸੋਂ ਤੱਕ ਇਹ ਤਕਰੀਬਨ ਸਾਰੀ ਨਿਕਲ ਜੂਗੀ, ਹਨਾ। ਤਾਂ ਪੰਜ ਤੋਂ ਲੈ ਕੇ ਛੇ ਦਿਨ ਵੀਰੇ, ਚਾਰ ਤੋਂ ਲੈ ਕੇ ਪੰਜ ਦਿਨ ਜਾਂ ਪੰਜ ਤੋਂ ਲੈ ਕੇ ਛੇ ਦਿਨ ਲੱਗਦੇ ਹੀ ਲੱਗਦੇ ਨੇ ਪਨੀਰੀ ਨੂੰ, ਤੁਸੀਂ ਕਿਸ ਮਰਜ਼ੀ ਮੈਥਡ ਨਾਲ ਬੀਜੀ ਹੋਵੇ। ਜੇ ਤੁਸੀਂ ਠੰਗੂਰ ਲਾ ਕੇ ਕੱਦੂ ਦੇ ਵਿੱਚ ਬੀਜੋਗੇ ਤਾਂ ਤੀਜੇ ਚੌਥੇ ਦਿਨ ਨਿਕਲ ਆਉਂਦੀ ਆ। ਘਬਰਾਉਣ ਦੀ ਬਾਹਲੀ ਲੋੜ ਨਹੀਂ ਬਾਈ, ਹਨਾ, ਕਿਉਂਕਿ ਮੀਂਹ ਰੋਜ਼ ਪੈ ਜਾਂਦਾ। ਹੁਣ ਕਈ ਭਰਾ ਕਹਿੰਦੇ ਨੇ ਵੀ ਬਾਈ ਮੈਂ ਥੱਲੇ ਨਾ ਡੀ ਏ ਪੀ ਪਾਉਣੀ ਭੁੱਲ ਗਿਆ ਜਾਂ ਵਾਹਣ ਗਿੱਲਾ ਸੀ ਵਾਹਿਆ ਨਹੀਂ ਗਿਆ, ਡੀ ਏ ਪੀ ਨਹੀਂ ਪਾਈ, ਮੈਂ ਕਦੋਂ ਪਾਵਾਂ? ਪਹਿਲੀ ਗੱਲ ਤਾਂ ਬਾਈ ਡੀ ਏ ਪੀ ਨਾ ਪਾਓਗੇ ਤਾਂ ਵਧੀਆ, ਪਰ ਫਿਰ ਵੀ ਜੇ ਤੁਸੀਂ ਡੀ ਏ ਪੀ ਪਾਉਣੀ ਆ ਤਾਂ ਜਦੋਂ ਦੂਜਾ ਪਾਣੀ ਲਾਓਗੇ ਜਾਂ ਤੀਜਾ ਪਾਣੀ ਲਾਓਗੇ ਉਦੋਂ ਤੁਸੀਂ ਗਿੱਲੇ ਗਿੱਲੇ ਵੱਤਰ ਦੇ ਵਿੱਚ ਛਿੱਟਾ ਦੇ ਦਿਓ, ਦੋ ਤੋਂ ਲੈ ਕੇ ਢਾਈ ਕਿੱਲੋ ਕਨਾਲ ਦੀ, ਐਦੂ ਵੱਧ ਨਹੀਂ ਪਾਉਣੀ, ਠੀਕ ਹੈ। ਤੇ ਯੂਰੀਆ ਹਜੇ ਕੋਈ ਲੋੜ ਨਹੀਂ, ਜਿੰਨਾ ਟਾਈਮ ਪਨੀਰੀ ਹੈ ਜਿਹੜੀ ਤੁਹਾਡੀ ਦਸ ਤੋਂ ਵਧੇਰੇ ਵੱਧ ਦਿਨਾਂ ਦੀ ਨਹੀਂ ਹੁੰਦੀ, ਤੇ ਇਹਦੇ 'ਚ ਘਬਰਾਉਣ ਦੀ ਲੋੜ ਨਹੀਂ ਬਈ। ਪਾਣੀ ਆ ਜਿਹੜਾ ਦੂਜੀ ਵਾਰੀ ਠੰਗੂਰ ਦੇ ਉੱਤੋਂ ਲਾ ਕੇ ਤੁਸੀਂ ਨਾਲ ਦੀ ਨਾਲ ਕੱਢ ਦੇਣਾ। ਵੈਸੇ ਹੁਣ ਮੀਂਹ ਨੇ ਵਾਹਣ ਕੁੱਟੇ ਹੋਏ ਨੇ, ਤਾਂ ਐਤਕੀ ਪਨੀਰੀਆਂ ਜਿਹੜੀਆਂ ਬਹੁਤ ਵਧੀਆ ਹੋਣਗੀਆਂ। ਤੇ ਮੈਨੂੰ ਕਮੈਂਟ ਜ਼ਰੂਰ ਕਰਿਓ ਕਿਹੜੀ ਪਨੀਰੀ ਤੁਸੀਂ ਕਿੰਨੀ ਤਰੀਕ ਨੂੰ ਬੀਜੀ ਸੀ, ਕਿਹੜੀ ਵੈਰਾਈਟੀ ਦੀ। ਬਾਕੀ ਅਗਲੀ ਪਨੀਰੀ ਜੋ ਵੀ ਬੀਜਾਂਗੇ ਹਨਾ, ਉਹਦੀ ਅਪਡੇਟ ਤੁਹਾਨੂੰ ਦਵਾਂਗੇ। ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ, ਜੇ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ। ਗੰਦ ਵਾਲੀ ਦਵਾਈ ਬਾਈ ਕੈਂਪਾ ਦੀ, ਧਨੂਕਾ ਕੰਪਨੀ ਦੀ ਜ਼ਰੂਰ ਪਾਇਓ, ਤਿੰਨ ਗ੍ਰਾਮ ਜਾਂ ਤਾਂ ਇੱਕ ਕਨਾਲ ਦੀ ਮਿੱਟੀ ਦੇ ਵਿੱਚ ਰਲਾ ਕੇ, ਕਿਉਂਕਿ ਐਤਕੀ ਨਦੀਨਾਂ ਦੀ ਬਹੁਤ ਸਮੱਸਿਆ ਆਉਣੀ ਆ ਖੇਤਾਂ ਦੇ ਵਿੱਚ।
ਕਈ ਭਰਾਵਾਂ ਨੇ ਵਾਹੀ ਵੀ ਨਹੀਂ, ਉਵੇਂ ਹੀ ਪਨੀਰੀ ਬੀਜੀ ਜਾਂਦੇ ਆ, ਪਰ ਹਜੇ ਲੇਟ ਨਹੀਂ ਹੈਗੀ। ਮੈਂ ਅਗਲੀ ਵੀਡੀਓ ਦੇ ਵਿੱਚ ਦੱਸੂੰਗਾ ਕਿਹੜੀਆਂ-ਕਿਹੜੀਆਂ ਕਿਸਮਾਂ ਨੇ ਜਿਹੜੀਆਂ ਉਹ ਪੱਚੀ ਮਈ ਤੱਕ ਵੀ ਆਪਾਂ ਪਨੀਰੀ ਬੀਜ ਕੇ ਵਧੀਆ ਝਾੜ ਲੈ ਸਕਦੇ ਹਾਂ। ਸਬਸਕ੍ਰਾਈਬ ਕਰ ਲਿਓ ਬਾਈ। Thank you so much ਜੀ।